ਕੋਈ ਨਹੀਂ ਆਊਗਾ।
ਕੋਈ ਨਹੀਂ ਆਊਗਾ, ਕੋਈ ਨਾ ਆਊਗਾ। ਅਸੀਂ ਤੇਰਾ ਘਰ ਲੱਭਦੇ ਹਾਂ, ਆਉਣਗੇ ਤੇਰੇ ਭਰਾ, ਆਉਣਗੇ ਤੇਰੇ ਮਗਰ। ਤੇਰੀ ਭੈਣ ਨਾਲ ਗੱਲ ਕਰੀਏ?
ਉਹ ਨਾ ਕਰਿਓ।
ਕਿਉਂ, ਕਾਹਤੋਂ ਨਾ ਕਰੀਏ ਭੈਣ ਨਾਲ ਗੱਲ? ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਜੀ ਲੁਧਿਆਣੇ ਸਮਰਾਲਾ ਚੌਂਕ 'ਚ। ਦੁਨੀਆ ਐਦਾਂ ਪੂਰੀ ਭੱਜੋ ਦੌੜੀ 'ਚ ਲੱਗੀ ਹੋਈ ਆ। ਇੱਥੇ ਇੱਕ ਬੰਦਾ ਪਿਆ ਆਪਣੀ ਮੌਤ ਦਾ ਇੰਤਜ਼ਾਰ ਕਰ ਰਿਹਾ ਵਾ। ਇਹ ਬਾਬਾ ਨਮਸਤੇ ਵੀਰੇ, ਤੁਸੀਂ ਭੇਜੀ ਸੀ ਸਾਨੂੰ ਵੀਡੀਓ। ਕੀ ਨਾਂ ਤੁਹਾਡਾ?
ਮੇਰਾ ਰੋਬੀ
ਆ ਦੇਈਂ ਗਲਵਜ਼ ਕਾਕਾ। ਹਾਂਜੀ,
ਰੋਬੀ ਸਿੱਧੂ ਵੀਰੇ, ਰੋਬੀ ਸਿੱਧੂ ਭਾਜੀ।
ਰੋਬੀ ਸਿੱਧੂ। ਇਹ ਤੇ ਨੇੜੇ ਹੀ ਹੈ ਦੁਕਾਨ?
ਨਹੀਂ, ਮੈਂ ਵੈਸੇ ਰਾ- ਰਾਜਸਥਾਨ ਤੋਂ ਬਿਲੋਂਗ ਕਰਦਾ, ਇੱਥੇ ਆਪਾਂ ਰੈਂਟ ਤੇ ਰਹਿੰਦੇ।
ਅੱਛਾ, ਇੱਥੇ ਰਹਿੰਦੇ ਹੋ। ਕਿੰਨੇ ਕੁ ਦਿਨਾਂ ਦਾ ਪਿਆ ਇਹ ਬੰਦਾ?
ਮੈਂ ਨਾ ਪਹਿਲਾਂ ਇੱਥੇ ਰੋਟੀ ਦੇਣ ਆਉਂਦਾ ਹੁੰਦਾ ਸੀ ਕਿਸੇ ਪਰਸਨ ਨੂੰ।
ਹੈ?
ਇੱਥੇ ਕੋਈ ਇੱਕ ਹੋਰ ਪਏ ਆ, ਉਹਦੀ ਲੱਤ ਟੁੱਟੀ, ਉਹਨੂੰ ਮੈਂ ਰੋਟੀ ਦੇਣ ਆਉਂਦਾ ਹੁੰਦਾ ਸੀਗਾ।
ਹਾਂ।
ਤੇ ਉਦੋਂ ਮੈਂ ਦੇਖਿਆ ਸੀ ਚਾਰ ਪੰਜ ਦਿਨਾਂ ਤੋਂ, ਮੈਨੂੰ ਕਹਿੰਦੇ ਦਸ ਦਿਨ ਹੋ ਗਏ ਪਏ
ਨਹੀਂ, ਹੁਣ ਕਿੰਨੇ ਕੁ ਦਿਨ ਹੋ ਗਏ ਮਤਲਬ?
ਇਹਨੂੰ ਪਏ ਨੂੰ ਚਾਰ ਪੰਜ ਦਿਨ ਹੋ ਗਏ ਆ।
ਦੇਖਦੇ ਨੂੰ ਤੁਹਾਨੂੰ?
ਨਹੀਂ, ਮੈਂ ਰੋਟੀ ਦੇ ਕੇ ਜਾਂਦਾ ਹੁੰਦਾ ਉਹਨੂੰ, ਛੱਡੀ ਨੂੰ ਰੋਟੀ ਦੋ ਤਿੰਨ ਦਿਨ ਹੋ ਗਏ ਆ। ਉਹ ਤੋਂ ਪਹਿਲਾਂ ਚੱਲਦਾ ਸੀਗਾ।
ਅੱਛਾ, ਉਹ ਤੋਂ ਪਹਿਲਾਂ ਚੱਲਦਾ ਸੀ। ਕੀ ਕੰਮ ਕਰਦਾ? ਕਬਾੜ ਕਬੂੜ ਦਾ?
ਪਤਾ ਨਹੀਂ, ਇਹ ਕਹਿੰਦੇ ਜੀ ਇਹ ਹੈਗਾ ਮਾਛੀਵਾੜੇ ਸਾਈਡ ਦਾ, ਐਦਾਂ ਹੀ ਪਿਆ ਇੱਥੇ। ਹੋਰ ਵੀ ਬੰਦੇ ਹੁੰਦੇ ਆ, ਉਹ ਕਹਿੰਦਾ ਸੀ ਐਦਾਂ ਹੀ ਪਿਆ ਰਹਿੰਦਾ ਇਹ।
ਬਾਬਾ ਉੱਠ ਕੇ ਬੈਠ। ਬਾਪੂ ਮਾਸਕ ਦਿਓ ਕਾਕਾ। ਬਾਪੂ ਕਿਹੜਾ ਪਿੰਡ ਆ ਤੇਰਾ? ਪਾਣੀ ਪਿਲਾਉਣ ਵਾਲੇ ਪਾਣੀ ਲਿਆ ਕਾਕਾ, ਪਾਣੀ ਦੀ ਬੋਤਲ ਸਨੀ ਆ ਪਿੱਛੇ ਪਈ ਆ ਗੱਡੀ 'ਚ। ਦੇਖੋ ਕੀ ਹਾਲ ਆ ਇੱਕ ਬੰਦੇ ਦਾ, ਚਾਰੇ ਪਾਸੇ ਟੀ ਟੀ ਹੋ ਰਹੀ ਆ। ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਕੋਈ ਫਰਕ ਨਹੀਂ। ਪਾਣੀ ਪੀ ਲੈ ਬਾਪੂ, ਹੱਥ 'ਚ ਫੜਾ, ਹਾਂ, ਫੜਾ ਆਪ ਨਾਲ ਫੜਾ ਦੇ। ਛੱਡ ਦੇ, ਛੱਡ ਦੇ, ਛੱਡ ਦੇ, ਪਿੱਛੇ ਖੜ, ਧੌਣ ਫੜ ਮਾੜੀ, ਮੱਖੀ ਨਹੀਂ ਬਹਿਣ ਦੇਣੀ।
ਕਿੱਥੇ ਆ?
ਬਾਪੂ ਘਬਰਾ ਨਾ, ਅਸੀਂ ਤੇਰੇ ਕੋਲੇ ਆ ਗਏ ਹਾਂ, ਤੇਰੇ ਪੁੱਤ ਆ। ਅੱਛਾ ਕੋਈ ਨਾ, ਘਬਰਾ ਨਾ, ਆਰਾਮ ਨਾਲ ਪੀ ਲੈ ਪਾਣੀ, ਆਰਾਮ ਨਾਲ ਪੀ ਲੈ, ਆਰਾਮ ਨਾਲ।
ਬਾਂਹ 'ਚ ਵੀ ਜਾਨ ਹੈ ਨਹੀਂ ਵਿਚਾਰੇ ਦੇ, ਮੂੰਹ ਤੱਕਰ ਬੋਤਲ ਨਹੀਂ ਪਹੁੰਚ ਰਹੀ। ਆਹ ਹੱਥ ਨਾ ਫੜ, ਆਹ ਹੱਥ ਨਾ ਫੜ, ਹੁਣ ਪੀ, ਹੁਣ ਦੋਨਾਂ ਹੱਥਾਂ ਨਾਲ ਪੀ। ਦੇਖੋ, ਇੰਨੀ ਵੀ ਤਾਕਤ ਨਹੀਂ ਸਰੀਰ 'ਚ, ਪਾਣੀ ਦਾ ਗਲਾਸ ਵੀ ਮੂੰਹ ਤੱਕ ਨਹੀਂ ਪਹੁੰਚ ਰਿਹਾ। ਉਹਦੇ ਲਈ ਵੀ ਜਿੱਦੋ ਜਹਿਦ ਕਰਨੀ ਪੈ ਰਹੀ ਹੈ। ਪਰ ਜਿਨ੍ਹਾਂ ਕੋਲੇ ਮਹਾਰਾਜ ਨੇ ਸਾਰਾ ਕੁਝ ਦਿੱਤਾ ਹੋਇਆ, ਉਹ ਦੇਖ ਹੀ ਨਹੀਂ ਰਹੇ, ਉਹ ਸਮਝ ਨਹੀਂ ਰਹੇ, ਉਹ ਸੋਚ ਹੀ ਨਹੀਂ ਰਹੇ। ਪਾਣੀ ਪੀਣ ਨਾਲ ਹੀ ਥੋੜਾ ਸੁਰਤ ਚ ਆ ਚੱਲਿਆ, ਤੇ ਨਹੀਂ ਤਾਂ ਇੱਥੇ ਕਿੰਨੇ ਮਰ ਜਾਂਦੇ ਆ। ਕਮੇਟੀ ਵਾਲਿਆਂ ਦੀ ਗੱਡੀ ਆਉਂਦੀ ਹੈ, ਲਾਸ਼ ਚੱਕ ਕੇ ਲੈ ਜਾਂਦੀ ਹੈ। ਮਤਲਬ ਇਹੀ ਇੱਕ ਸੁਵਿਧਾ ਰਹਿ ਗਈ ਸਰਕਾਰੀ ਸਾਡੇ, ਇਹ ਬਦਲਣੀ ਚਾਹੀਦੀ। ਸਾਡੀ ਬੇਨਤੀ ਹੈ ਸਰਕਾਰਾਂ ਨੂੰ, ਸਿਸਟਮ ਨੂੰ, ਇੰਨਾ ਕੁ ਤਾਂ ਸਿਸਟਮ ਬਦਲੋ ਵੀ ਮਰਨ ਤੋਂ ਪਹਿਲਾਂ ਲੋਕਾਂ ਨੂੰ ਚੱਕਿਆ ਜਾਵੇ, ਮਰਨ ਤੋਂ ਬਾਅਦ ਮਿੱਟੀ ਲੈ ਜਾਂਦੇ ਚੱਕ ਕੇ, ਕੀ ਫਾਇਦਾ। ਬਾਪੂ, ਤੇਰਾ ਨਾਂ ਕੀ ਆ? ਹੈ
ਸਤੀਸ਼ ਕੁਮਾਰ।
ਹੈ
ਸਤੀਸ਼ ਕੁਮਾਰ।
ਸਤੀਸ਼
ਕੁਮਾਰ।
ਪਵਾਰ
ਹਾਂਜੀ।
ਹੈ
ਕੁਮਾਰ।
ਸਤੀਸ਼
ਸਤੀ ਆਏ ਸਤੀਸ਼ ਕੁਮਾਰ।
ਸਤੀਸ਼ ਕੁਮਾਰ, ਠੀਕ ਆ, ਠੀਕ ਆ। ਕਿੱਥੋਂ ਦਾ ਰਹਿਣ ਵਾਲਾ ਤੂੰ?
ਮਾਛੀਵਾੜਾ।
ਮਾਛੀਵਾੜੇ ਦਾ। ਬੱਚੇ ਹੈਗੇ ਆ?
ਕੋਈ ਨਹੀਂ।
ਭਰਾ? ਪੱਕਾ ਕਿੱਥੋਂ ਦਾ? ਪੱਕਾ ਵਸਿੰਦਾ ਪੰਜਾਬ ਦਾ ਮੈਂ ਕਿ ਯੂਪੀ ਦਾ, ਬਿਹਾਰ ਦਾ?
ਪੰਜਾਬ।
ਪੰਜਾਬ ਦਾ ਹੀ ਆ, ਮਾਛੀਵਾੜੇ ਦਾ। ਉੱਥੇ ਰਹਿੰਦੇ ਆ ਪਰਿਵਾਰ ਦੇ ਮੈਂਬਰ?
ਕੋਈ ਨਹੀਂ ਰਹਿੰਦਾ।
ਤੁਸੀਂ ਕੀ ਕੰਮ ਕਰਦੇ ਸੀ?
ਬਸ ਡਰਾਈ ਕਲੀਨ ਦਾ ਕਰਦਾ।
ਹੈ?
Dry clean.
Dry clean ਕਿੱਥੇ? ਦੁਕਾਨ ਤੇ?
ਹਾਂਜੀ।
ਕਿਹੜੀ ਤੇ?
Lily white, ਲਿਲੀ ਵਾਈਟ।
ਹੈ ਲਿੱਲੀ ਵਾਈਟ।
ਇਹ
ਕਿੰਨੇ ਕੁ ਸਾਲ ਕੀਤਾ
ਥੋੜੀ ਦੇਰ,
ਹੈ?
ਥੋੜੀ ਦੇਰ,
ਕਿੰਨੇ ਸਾਲ? ਹੂੰ
ਥੋੜੀ ਦੇਰ ਫਿਰ
ਫਿਰ ਬਾਕੀ ਕੰਮ ਕਿੱਥੇ ਕੀਤਾ ਟਾਈਮ?
ਬਸ ਤੁਹਾਨੂੰ ਪਤਾ
ਜ਼ਿਆਦਾ ਟਾਈਮ ਕਿੱਥੇ ਕੰਮ ਕੀਤਾ? ਜ਼ਿਆਦਾ ਟਾਈਮ
ਯਾਰ, ਕੋਈ ਪਤਾ ਨਹੀਂ,
ਹੁਣ ਤੇਰੇ ਘਰਦਿਆਂ ਨੂੰ ਕਿਸੇ ਨੂੰ ਸੁਨੇਹਾ ਲਾਈਏ,
ਕੋਈ ਹੈ ਨਹੀਂ,
ਜੇ ਤੈਨੂੰ ਦਾਖਲ ਕਰਾ ਦਈਏ ਹਸਪਤਾਲ, ਤੇਰਾ ਇਲਾਜ ਕਰਾ ਦਈਏ, ਤੇਰੇ ਮਗਰ ਕੋਈ ਆ ਜਾਊਗਾ?
ਹੈ
ਕੌਣ ਆਊਗਾ? ਸ਼ਾਇਦ
ਪਤਾ ਨਹੀਂ।
ਤੇਰਾ ਨਾਂ ਸਤੀਸ਼ ਕੁਮਾਰ ਆ।
ਹਾਂ ਹਾਂ, ਕੋਈ ਨਹੀਂ ਆਊਗਾ
ਹੂੰ ਕੋਈ ਨਹੀਂ ਆਊਗਾ, ਕੋਈ ਨਾ ਆਊਗਾ। ਅਸੀਂ ਤੇਰਾ ਘਰ ਲੱਭਦੇ ਹਾਂ, ਆਉਣਗੇ ਤੇਰੇ ਭਰਾ, ਆਉਣਗੇ ਤੇਰੇ ਮਗਰ, ਤੇਰੀ ਭੈਣ ਆਊਗੀ। ਤੇਰੀ ਭੈਣ ਨਾਲ ਗੱਲ ਕਰੀਏ?
ਨਾ,
ਹੈਂ? ਤੇਰੀ ਭੈਣ ਨਾਲ ਗੱਲ ਕਰੀਏ?
ਉਹ ਨਾ ਕਰਿਓ,
ਕਿਉਂ ਕਾਹਤੋਂ ਨਾ ਕਰੀਏ ਭੈਣ ਨਾਲ ਗੱਲ? ਹੈਂ ਬਾਪੂ, ਤੇਰੀ ਭੈਣ ਨਾਲ ਗੱਲ ਕਰੀਏ?
ਉਹ ਨਾ।
ਓ ਬਾਪੂ, ਭੈਣ ਨਾਲ ਗੱਲ ਕਰ ਲਈਏ?
ਠੀਕ ਹੋਣ ਤੋਂ ਬਾਅਦ,
ਹੈਂ?
ਠੀਕ ਹੋਣ ਤੋਂ ਬਾਅਦ
ਠੀਕ ਹੋਣ ਤੋਂ ਬਾਅਦ ਕਰੀਏ? ਠੀਕ ਆ, ਠੀਕ ਆ।
ਮੈਨੂੰ ਲੇਟਣ ਦੋ ਯਾਰ, ਮੈਨੂੰ ਲੇਟਣ ਦੋ।
ਹੈਂ? ਪਹਿਲਾਂ ਨਾ ਦੱਸੀਏ ਉਹਨੂੰ।
ਹਾਂ, ਪਾਣੀ ਪੀਣ ਦੋ।
ਪਾਣੀ ਪੀ ਲੈ, ਲੈ ਮੈਂ ਪਿਆ ਦਿੰਦਾ, ਲੈ ਭਰ ਘੁੱਟ। ਪਾਣੀ ਵੀ ਲੰਘਦਾ ਨੀ ਗਾ ਸਤੀਸ਼ ਕੁਮਾਰ ਦੇ, ਪਾਣੀ ਵੀ ਨਹੀਂ ਲੰਘ ਰਿਹਾ ਵਿਚਾਰੇ ਦੇ। ਉਹ ਕਹਿੰਦਾ ਭੈਣ ਨੂੰ ਫੋਨ ਨਾ ਕਰਿਓ, ਠੀਕ ਹੋਣ ਤੋਂ ਬਾਅਦ ਕਰਿਓ, ਪਹਿਲਾਂ ਨਾ ਕਰਿਓ ਗੱਲ।
ਕਈ ਬੰਦਿਆਂ ਨੂੰ ਲੱਗਦਾ ਹੋਊ ਵੀ ਅਸੀਂ ਇਸ ਹਾਲਤ 'ਚ ਇਹਦੇ ਨਾਲ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਆ, ਪਰ ਇਹ ਜ਼ਰੂਰੀ ਆ ਜੀ, ਕਿਉਂਕਿ ਸਾਡੇ ਨਾਲ ਬਹੁਤ ਸਾਰੇ ਕੇਸਾਂ 'ਚ ਇੱਦਾਂ ਹੋ ਗਿਆ, ਜਦੋਂ ਕੋਈ ਕਿਸੇ ਵੀਰ ਨੂੰ ਲੈ ਕੇ ਜਾਂਦੇ ਆ, ਜਾਂਦੇ ਸਾਰ ਹੀ ਪੂਰਾ ਹੋ ਗਿਆ, ਜਾਂ ਪਤਾ ਨਹੀਂ ਰੱਬ ਦੇ ਰੰਗਾਂ ਦਾ, ਸਤੀਸ਼ ਨੇ ਹਜੇ ਪੰਜਾਹ ਸਾਲ ਜਿਉਣਾ ਹੋਵੇ ਹੋਰ। ਪਰ ਇਹ ਜ਼ਰੂਰੀ ਹੁੰਦੇ ਕੋਈ ਸਵਾਲ ਸਾਡੇ। ਹੁਣ ਵੀਰੇ ਨੂੰ ਅਸੀਂ ਲੈ ਕੇ ਚੱਲੇ ਆ ਸੁਪਨਿਆਂ ਦੇ ਘਰ, ਉੱਥੇ ਦਾਖਲ ਕਰਾਵਾਂਗੇ ਹਸਪੀਟਲ 'ਚ, ਇਹਦਾ ਇਲਾਜ ਚੱਲੂਗਾ। ਸਤੀਸ਼ ਤਕੜਾ ਹੋ ਕੇ, ਤੰਦਰੁਸਤ ਹੋ ਕੇ, ਆਪਣੇ ਪੈਰਾਂ ਸਿਰ ਹੋ ਕੇ ਆਪਣਾ ਜੀਵਨ ਬਤੀਤ ਕਰੇ। ਹੋ ਸਕਦਾ ਸਤੀਸ਼ ਨੇ ਵੀ ਆਪਣੀ ਜ਼ਿੰਦਗੀ 'ਚ ਗਲਤੀਆਂ ਕੀਤੀਆਂ ਹੋਣ, ਸ਼ਰਾਬ ਪੀਂਦਾ ਹੋਊ, ਨਸ਼ੇ ਕਰਦਾ ਹੋਵੇ, ਜਿਹੜੇ ਅੱਜ ਦੇ ਆ ਹਾਲਾਤ ਬਣੇ। ਪਰ ਅਸੀਂ ਕੌਣ ਹੁੰਨੇ ਆ ਕਿਸੇ ਨੂੰ ਜੱਜ ਕਰਨ ਵਾਲੇ? ਸਾਡਾ ਕੰਮ ਆ ਸੇਵਾ ਕਰਨਾ। ਜਿਵੇਂ ਅੱਜ ਰੋਬੀ ਵੀਰੇ ਨੇ, ਰਾਜਸਥਾਨ ਦਾ ਰਹਿਣ ਵਾਲਾ ਬਾਈ, ਇੱਥੇ ਕਿਰਾਏ ਤੇ ਰਹਿੰਦਾ। ਇਹ ਬਾਈ ਨੇ ਇਹਨੂੰ ਇੱਥੇ ਪਏ ਨੂੰ ਦੇਖਿਆ। ਇੱਥੇ ਇੱਕ ਬੰਦਾ ਹੋਰ ਪਿਆ ਸੀ, ਉਹਦੀ ਲੱਤ ਟੁੱਟੀ ਹੋਈ ਸੀ। ਬਾਈ ਕਹਿੰਦਾ ਮੈਂ ਉਹਨੂੰ ਰੋਟੀ ਦੇਣ ਆਉਂਦਾ ਹੁੰਦਾ ਸੀ, ਤੇ ਉੱਥੇ ਮੈਂ ਇਹਨੂੰ ਦੇਖਿਆ ਪਏ ਨੂੰ, ਤਾਂ ਹਾਲਤ ਬਹੁਤ ਬੁਰੀ ਸੀ ਚਾਰ ਪੰਜ ਦਿਨਾਂ ਤੋਂ। ਮੈਂ ਇਹਨੂੰ ਵੀ ਰੋਟੀ ਦਿੰਦਾ ਸੀ ਤੁਸੀਂ?
ਇਹਨੇ ਵੀ ਇੱਕ ਦੋ ਦਿਨ ਖਾਧੀ ਆ, ਉਸ ਤੋਂ ਬਾਅਦ ਥੋੜਾ ਜਿਹਾ ਡਰਿੰਕ ਕਰਦਾ ਸੀ, ਮੈਨੂੰ ਸਮਝਾਇਆ ਨਹੀਂ ਲੱਗਿਆ।
ਪਰ ਹੁਣ ਇਹ ਹਾਂ, ਇਹ ਇਹ ਵੀ ਡਰਿੰਕ ਕਰਦਾ ਸੀ।
ਇੱਕ ਹੋਰ ਲੱਤ ਟੁੱਟੀ, ਇੱਕ ਮੈਂ ਕਰਦਾ, ਇੱਕ ਮੈਂ ਰਾਤ ਚੁਕਾਇਆ, ਖੰਨੇ ਭੇਜਿਆ, ਉਹਨੂੰ ਭੇਜਿਆ ਦੋਰਾਹੇ।
ਹਾਂ ਹਾਂ
ਉਹ ਵੀ ਇੱਕ ਅੱਧੇ ਦਿਨ ਦਾ ਮਹਿਮਾਨ ਸੀ, ਉਹਨੂੰ ਕੌਕਸ ਦੀ ਪ੍ਰੋਬਲਮ ਸੀ, ਉਹ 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 ਵੀ ਵੈਂਟੀਲੇਟਰ ਵਾਲਾ ਪੇਸ਼ੈਂਟ ਸੀ।
ਹੂੰ
ਅਸੀਂ ਕੱਲ੍ਹ ਦੋ ਵਜੇ ਦੇ ਫੋਨ ਕਰਨ ਲੱਗਿਆ ਮੈਂ ਉਹਨੂੰ, ਪਹਿਲਾਂ ਤਾਂ ਉਹਨਾਂ ਨੇ ਜਵਾਬ ਦੇ ਦਿੱਤਾ ਐਂਬੂਲੈਂਸ ਵਾਲਿਆਂ ਨੇ ਵੀ ਕਿਸੇ ਪ੍ਰਾਈਵੇਟ ਹਸਪੀਟਲ 'ਚ ਲੈ ਕੇ ਜਾਓ, ਇੱਕ ਸੌ ਅੱਠ ਵਾਲਿਆਂ ਨੇ।
ਹੂੰ ਨਹੀਂ, ਇੱਕ ਸੌ ਅੱਠ ਵਾਲਿਆਂ ਨੇ ਜਵਾਬ ਦਿੱਤਾ।
ਫਿਰ ਮੈਂ ਰਿਕਾਰਡਿੰਗ, ਫਿਰ ਸ਼ਾਮੀ ਮੈਂ ਸੱਤ ਵਜੇ ਜਦੋਂ ਡਿਊਟੀ ਤੋਂ ਆਇਆ, ਕਿਉਂਕਿ ਮੈਂ ਵੀ ਡਾਕਟਰੀ ਲਾਈਨ ਦੇ ਵਿੱਚ ਆ, ਮੈਂ ਆਫ ਕਰਕੇ ਡਿਊਟੀ ਜਦੋਂ ਮੈਂ
ਨਹੀਂ, ਇੱਕ ਸੌ ਅੱਠ ਵਾਲੇ ਜਵਾਬ ਨਹੀਂ ਦੇ ਸਕਦੇ ਕਿਵੇਂ?
ਨੇ ਉਹ ਪਹਿਲਾਂ ਇੱਥੇ ਜਿਹੜੀ ਲੱਤ ਟੁੱਟੀ, ਉਹਨਾਂ ਨੇ ਪਹਿਲਾਂ ਦੋ ਵਜੇ ਫੋਨ ਕੀਤਾ ਉਹਨਾਂ ਨੂੰ, ਕਹਿੰਦੇ ਜੀ ਇੱਥੇ ਸਾਡੇ ਕੋਲੇ ਫੈਸਿਲਿਟੀ ਹੈ ਨਹੀਂ ਹਜੇ, ਤੇ ਤੁਸੀਂ ਕਿਸੇ ਪ੍ਰਾਈਵੇਟ ਹਸਪੀਟਲ 'ਚ ਲੈ ਜਾਓ, ਐਂਬੂਲੈਂਸ ਫ੍ਰੀ ਹੈ ਨਹੀਂ।
ਤੁਹਾਡੇ ਕੋਲ ਰਿਕਾਰਡਿੰਗ ਆ?
ਫਿਰ ਮੈਂ ਸ਼ਾਮੀ ਅੱਠ ਵਜੇ ਆ ਕੇ ਉਹਨਾਂ ਨੂੰ ਅੱਧਾ ਘੰਟਾ ਫੋਨ ਕੀਤਾ ਰਿਹਾ, ਮੇਰੇ ਕੋਲ ਸਾਰੀਆਂ ਰਿਕਾਰਡਿੰਗਾਂ ਪਈਆਂ। ਫਿਰ ਫਿਰ ਉਹ ਆਏ,
ਅੱਛਾ, ਲੱਤ ਉਹਦੀ ਕਦੋਂ ਟੁੱਟੀ ਬਾਈ?
ਉਹ ਉਹ ਹਲਵਾਈ ਆ ਪਰਸਨ ਬਾਈ ਜਿਹਦੀ ਲੱਤ ਟੁੱਟੀ, ਉਹ ਤਾਂ ਇੱਥੇ ਹੀ ਆ। ਜਿਹੜੇ ਨੂੰ ਲੈ ਕੇ ਗਏ ਆ ਉਹ ਪਰਲੇ ਪਾਸੇ ਪਿਆ ਸੀਗਾ, ਉਹ ਮੁੰਡਾ ਸੀਗਾ ਬਾਈ ਤੇਈ ਸਾਲਾਂ ਦਾ, ਉਹਨੂੰ ਕੌਕਸ ਦੀ ਟੀਬੀ ਦੀ ਪ੍ਰੋਬਲਮ ਸੀ ਪੇਸ਼ੈਂਟ ਨੂੰ, ਤੇ ਉਹ ਵੈਂਟੀਲੇਟਰ ਵਾਲਾ ਸੀ, ਬਹੁਤ ਔਖੇ ਸਾਹ ਲੈ ਰਿਹਾ ਸੀ, ਉਹਦੇ ਵੀ ਨਹੀਂ ਕੁਝ ਪਾਣੀ ਪੂਣੀ ਲੰਘਦਾ ਸੀਗਾ।
ਹੂੰ ਦੇਖੋ ਬਾਈ ਦੱਸਦਾ ਵੀ ਇੱਕ ਸੌ ਅੱਠ ਵਾਲਿਆਂ ਨੂੰ ਵੀ ਕਾਲ ਕਰੀ, ਇੱਕ ਸੌ ਅੱਠ ਵਾਲੇ ਵੀ ਇਹ ਗੱਲ ਕਹਿੰਦੇ ਵੀ ਇਹਨੂੰ ਕਿਸੇ ਪ੍ਰਾਈਵੇਟ ਹਸਪਤਾਲ ਲੈ ਜਾਓ। ਰੋਬੀ ਬਾਈ, ਤੁਹਾਡਾ ਨਾਂ ਰੋਬੀ?
ਨਾ ਜੀ ਗੋਪੀ ਸੀ ਬਾਈ ਭਾਈ।
ਰੋਬੀ ਸਿੱਧੂ। ਹਾਂ, ਪਾਓ ਪਾਓ। ਧੰਨਵਾਦ ਆ ਰੋਬੀ ਸਿੱਧੂ ਵਰਗੇ ਉਹਨਾਂ ਲੋਕਾਂ ਦਾ ਜਿਹੜੇ ਕਿਸੇ ਦੀ ਦੁੱਖ ਨੂੰ, ਤਕਲੀਫ ਨੂੰ ਦੇਖ ਕੇ ਹਾਰਾ ਨਾਰਾ ਮਾਰਦੇ ਆ। ਪਰ ਦੁੱਖ ਆ ਉਹਨਾਂ ਲੋਕਾਂ ਦਾ ਜਿਹੜੇ ਇਹਦਾ ਜ਼ਿੰਮੇਵਾਰ ਨੇ, ਜਿਹੜੇ ਇਹਦੀ ਬਾਂਹ ਫੜ ਸਕਦੇ ਸੀ, ਜਿਨ੍ਹਾਂ ਨੇ ਨਹੀਂ ਫੜੀ। ਸਿਸਟਮ ਨੂੰ ਚਲਾਉਣ ਵਾਲੇ, ਜਦੋਂ ਇਦਾਂ ਦੇ ਲੋਕ ਸਿਵਲ ਹਸਪਤਾਲ ਤੱਕ ਪਹੁੰਚ ਜਾਂਦੇ ਨੇ, ਉੱਥੋਂ ਵੀ ਟ੍ਰੀਟਮੈਂਟ ਨਹੀਂ ਮਿਲਦਾ ਇਹਨਾਂ ਨੂੰ। ਜਦੋਂ ਇਦਾਂ ਦੇ ਲੋਕ ਸਤਿ ਸ਼੍ਰੀ ਅਕਾਲ ਭੈਣ, ਇੱਕ ਮਿੰਟ ਬਸ। ਰਜਿੰਦਰਾ ਹਸਪੀਟਲ ਪਹੁੰਚ ਜਾਂਦੇ ਨੇ, ਪੀਜੀਆਈ ਪਹੁੰਚ ਜਾਂਦੇ ਨੇ, ਫੇਰ ਵੀ ਉੱਥੇ ਟ੍ਰੀਟਮੈਂਟ ਨਹੀਂ ਮਿਲਿਆ। ਇਹ ਬੜੀ ਦੁੱਖ ਦੀ ਤੇ ਇਹ ਬੜੇ ਸ਼ਰਮ ਦੀ ਗੱਲ ਆ ਵੀ ਸਾਡਾ ਹੈਲਥ ਡਿਪਾਰਟਮੈਂਟ ਆ ਜਿਹੜਾ, ਉਹ ਇੰਨਾ ਵੀ ਸક્ષਮ ਨਹੀਂ ਹੈਗਾ ਵੀ ਇਹਨਾਂ ਲੋਕਾਂ ਦੀ ਮਦਦ ਕਰ ਸਕੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ? ਹੋਰ ਬਾਈ ਜੀ ਸਿਹਤਾਂ ਠੀਕ?
ਵਧੀਆ ਵਧੀਆ। ਉਦੋਂ ਮੈਂ ਜਾ ਕੇ ਆਇਆ ਸੀ।
ਨਹੀਂ ਨਹੀਂ, ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ।
ਨਵਦੀਪ ਗਈ ਸੀ ਉੱਧਰ, ਬੇਟੀ ਮੇਰੀ ਆਈ ਨਾ ਬਾਹਰੋਂ ਇਟਲੀ ਤੋਂ, ਮੈਂ ਜਾ ਕੇ ਆਇਆ ਸੀ।
ਹਾਂਜੀ, ਹਾਂ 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 ਹਾਂ, ਉਹ ਜਾ ਕੇ ਮਿਲ ਕੇ ਗਏ।
ਹਾਂ, ਜਾ ਕੇ ਆਇਆ। ਹੁਣ ਫੇਰ ਆਵਾਂ ਕਿਸੇ ਦਿਨ, ਪਰਮਾਤਮਾ ਮਿਹਰ ਕਰੇ।
ਕੋਈ ਗੱਲ, ਸ਼ੁਕਰੀਆ, ਧੰਨਵਾਦ ਬਾਈ ਜੀ, ਧੰਨਵਾਦ। ਇੱਥੇ ਧੰਨਵਾਦ ਕਰਦੇ ਇਹਨਾਂ ਮੁਲਾਜ਼ਮ ਵੀਰਾਂ ਦਾ, ਇਹ ਵੀ ਮਾੜੀ ਮੋਟੀ ਮਦਦ ਕਰਦੇ ਆ ਇਹਨਾਂ ਲੋਕਾਂ ਦੀ, ਪਰ ਇਹਨਾਂ ਦੇ ਵੀ ਹੱਥ ਬੱਝੇ ਆ, ਕਿੰਨਾ ਕਰ ਸਕਦੇ ਆ। ਆਪਣੇ ਤੌਰ ਤੇ ਅਸੀਂ ਸਮਰਾਲਾ ਚੌਂਕ ਤੋਂ ਬਹੁਤ ਸਾਰੇ ਮੈਂਬਰ ਲੈ ਕੇ ਜਾਂਦੇ ਆ। ਇੱਥੇ ਪੱਕਾ ਹੀ ਨਾਕਾ ਲੱਗਿਆ ਪੁਲਿਸ ਦਾ, ਇਹ ਵੀ ਆਪਣੀ ਡਿਊਟੀ ਨਿਭਾਉਂਦੇ ਆ। ਰੋਟੀ ਖਵਾਤੀ ਕਿਸੇ ਨੂੰ, ਕਿਸੇ ਨੂੰ ਕੋਈ ਕੰਬਲ ਦੇਤਾ, ਖੇਸ ਦੇਤਾ, ਪਰ ਜਿਹੜਾ ਹੈਲਥ ਡਿਪਾਰਟਮੈਂਟ ਆ, ਜਿਹੜਾ ਇਲਾਜ ਦੀ ਲੋੜ ਆ ਉਹਨੂੰ, ਉੱਥੇ ਇਹ ਵੀ ਸਮਰੱਥ ਹੋ ਜਾਂਦੇ ਆ, ਇਹ ਵੀ ਅਸਮਰੱਥ ਹੋ ਜਾਂਦੇ ਆ, ਸੌਰੀ। ਮਤਲਬ ਮੇਰੀ ਬੇਨਤੀ ਆ ਹੈਲਥ ਡਿਪਾਰਟਮੈਂਟ ਨੂੰ, ਹੈਲਥ ਮਿਨਿਸਟਰ ਸਾਹਿਬ ਨੂੰ ਵੀ ਇਦਾਂ ਦੇ ਲੋਕਾਂ ਦੀ ਮਰਨ ਤੋਂ ਪਹਿਲਾਂ ਬਾਂਹ ਫੜੀ ਜਾਵੇ। ਇਦਾਂ ਦੇ ਲੋਕਾਂ ਵਾਸਤੇ ਪੰਜਾਬ ਦੇ ਵਿੱਚ ਬਹੁਤ ਵਧੀਆ ਹਸਪੀਟਲ ਨੇ ਸਰਕਾਰੀ ਬਣੇ ਹੋਏ, ਠੀਕ ਆ, ਪਰ ਉਹਨਾਂ ਦੇ ਵਿੱਚ ਅਨਨੋਨ ਵਾਰਡ ਆ ਜਿਹੜੀ, ਲਵਾਰਸ ਲੋਕਾਂ ਦੀ ਵਾਰਡ ਆ ਜਿਹੜੀ, ਉਹਨੂੰ ਸੁਧਾਰਿਆ ਜਾਵੇ। ਉਹਦੇ ਵਿੱਚ ਕੋਈ ਪੱਕੇ ਐਨ ਜੀ ਓ ਦੇ ਨਾਲ ਜੁੜ ਕੇ ਵਲੰਟੀਅਰ ਰੱਖੇ ਜਾਣ, ਜਿਹੜੇ ਉੱਥੇ ਉਹਨਾਂ ਮਰੀਜ਼ਾਂ ਨੂੰ ਰੋਟੀ ਪਾਣੀ ਟਾਈਮ ਟੂ ਟਾਈਮ ਦੇਣ, ਨਿਭਾ ਦਿਆ ਕਰਨ, ਕਿਉਂਕਿ ਇਹ ਸਭ ਤੋਂ ਲੋੜਵੰਦ ਪੇਸ਼ੈਂਟ ਨੇ, ਜਿਨ੍ਹਾਂ ਦੇ ਅੱਗੇ ਪਿੱਛੇ ਹੀ ਹੈ ਨਹੀਂ ਕੋਈ। ਇਹਨਾਂ ਨੂੰ ਸਭ ਤੋਂ ਵੱਧ ਲੋੜ ਆ। ਜਿਹੜਾ ਮਰੀਜ਼ ਆਪਣੇ ਮਾਂ ਨਾਲ, ਪਿਓ ਨਾਲ, ਭੈਣ ਨਾਲ, ਭਰਾ ਨਾਲ ਆਇਆ, ਉਹਨਾਂ ਦਾ ਪਰਿਵਾਰ ਕੇਅਰ ਕਰ ਲੂ, ਇਹਨਾਂ ਦੀ ਤਾਂ ਕੋਈ ਕੇਅਰ ਕਰਨ ਵਾਲਾ ਹੀ ਹੈ ਨਹੀਂ। ਤਾਂ ਇਸ ਕਰਕੇ ਸਰਕਾਰੀ ਹਸਪੀਟਲ ਲੁਧਿਆਣੇ ਜਿਹੜੀ ਇੱਕ ਲਵਾਰਸਾਂ ਦੀ ਵਾਰਡ ਬਣੀ ਹੋਈ ਆ, ਉਹਦੇ ਵੱਲ ਧਿਆਨ ਦਿੱਤਾ ਜਾਵੇ। ਤੇ ਜੇ ਇਸ ਬਾਈ ਨੂੰ, ਬਾਪੂ ਨੂੰ ਕੋਈ ਪਹਿਚਾਣਦਾ ਜਾਂ ਜਾਣਦਾ ਤਾਂ ਸਾਡੇ ਹੇਠਾਂ ਦਿੱਤੇ ਨੰਬਰਾਂ ਤੇ ਸੰਪਰਕ ਕੀਤਾ ਜਾਵੇ। ਧੰਨਵਾਦ ਬਾਈ ਦਾ ਜਿਹਨੇ ਵੀਡੀਓ ਭੇਜੀ। ਅਸੀਂ ਅੱਜ ਰਾਤ ਆਉਣਾ ਸੀ, ਰਾਤ ਅਸੀਂ ਲੇਟ ਹੋ ਗਏ ਬਹੁਤ। ਮਹਾਰਾਜ ਅੱਗੇ ਅਰਦਾਸ ਕਰੀ ਸੀ, ਸੱਚੇ ਪਾਤਸ਼ਾਹ ਬਾਪੂ ਨੂੰ ਸਵੇਰ ਤੱਕ ਤਾਂ ਜਿਉਂਦਾ ਰੱਖੀ ਰੱਖਿਓ, ਅਸੀਂ ਸਾਜਰੇ ਜਾਵਾਂਗੇ। ਤੇ ਹੁਣ ਅਸੀਂ ਸਵੇਰੇ ਸਾਜਰੇ ਮਾਰਨਿੰਗ ਦੇ ਟਾਈਮ ਇੱਥੇ ਪਹੁੰਚ ਗਏ। ਇੱਕ ਹੋਰ ਬਜ਼ੁਰਗ ਦੀ ਅੱਜ ਸਵੇਰੇ ਸਾਨੂੰ ਵੀਡੀਓ ਆ ਰਹੀ ਸੀ, ਉਹ ਲੁਧਿਆਣੇ ਭਾਰਤ ਨਗਰ ਚੌਂਕ ਦੇ ਵਿੱਚ ਪਿਆ ਸੀ ਬਾਪੂ, ਉਹ ਵੀ ਅਸੀਂ ਵੀਡੀਓ ਨਾਲ ਅਟੈਚ ਕੀਤੀ ਆ।
ਵੂਮਨ ਗਵਰਨਮੈਂਟ ਕਾਲਜ ਦੇ ਬਿਲਕੁਲ ਸਾਹਮਣੇ, ਗੁਲਮੋਹਰ ਹੋਟਲ ਦੇ ਬਿਲਕੁਲ ਸਾਹਮਣੇ ਵਿਚਾਲੇ ਫੁੱਟਪਾਥ ਤੇ ਪਿਆ, ਦੁਨੀਆ ਲੰਘਦੀ ਆ, ਉਹ ਵਿਚਾਰਾ ਉੱਥੇ ਪਿਆ ਮਰ ਹੀ ਗਿਆ। ਕੱਲ ਹੀ ਸਾਨੂੰ ਉਹਦੀ ਵੀਡੀਓ ਆਈ, ਮਤਲਬ ਅਸੀਂ ਅੱਜ ਸਵੇਰੇ ਤੜਕਿਓਂ ਦੇਖਿਆ ਸੀ ਕਿ ਆਪਾਂ ਪਹਿਲਾਂ ਇਹਨੂੰ ਚੱਕੀਏ। ਅਸੀਂ ਦੋ ਐਂਬੂਲੈਂਸਾਂ ਲੈ ਕੇ ਆਏ ਸੀ ਨਾਲ, ਤੇ ਸਾਨੂੰ ਉੱਥੇ ਆਇਆਂ ਨੂੰ ਪਤਾ ਲੱਗਦਾ ਵੀ ਉਹ ਬੰਦੇ ਦੀ ਡੈਥ ਹੋ ਗਈ ਹੈ ਵਿਚਾਰੇ ਦੀ, ਉਹਦੀ ਮੌਤ ਹੋ ਗਈ ਹੈ ਬੰਦੇ। ਬਿਨ ਭਾਗਾਂ ਸਾਨੂੰ ਵੀ ਸੇਵਾ ਨਹੀਂ ਮਿਲਦੀ, ਪਰ ਤੁਸੀਂ ਦੇਖੋ ਕਿੰਨੇ ਲੋਕਾਂ ਨੇ ਇਹਨੂੰ ਦੇਖਿਆ ਹੋਊ, ਉਹ ਤੜਫ ਤੜਫ ਕੇ ਮਰ ਗਿਆ ਸੜਕ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।